ਮੇਰੀ ਹੈ, ਮੇਰੀ ਹੈ। ਮੇਰੀ ਹੈ।
ਓਏ ਗੁਰਬਾਜ, ਕੀ ਕਹਿੰਦਾ? ਗੁੱਸੇ ਹੁੰਦਾ ਤੈਨੂੰ ਇਹ? ਸਾਹਬ ਗੁੱਸੇ ਹੁੰਦਾ? ਇਹਨੂੰ ਕਹਿ ਕੁੱਟੂੰ ਫੜ ਕੇ, ਇਹਨੂੰ ਕੁਟਾਈ ਹੋ ਗਈ, ਦੱਸ ਦੇ, ਕਹਿ ਦੇ ਇਹਨੂੰ।
ਕੁਟਾਈ ਹੋਏਗੀ।
ਹਾਂ, ਕਿ ਜਾਣਦਾ ਮੈਨੂੰ?
ਜਾਣਦਾ ਮੈਨੂੰ।
ਹੈਂ?
ਨੂੰ ਗਿਆ ਤੈਨੂੰ ਪਤਾ।
ਹਾਂ, ਤੈਨੂੰ ਹੁਣੀ ਬਤਾਉਣਾ। ਕਿ ਕੁੱਤੀ ਐ। ਕਿਆ ਪੁੱਛ ਹੁਣ, ਮਜ਼ਾ ਆਇਆ? ਇਹਨੂੰ ਪੁੱਛ, ਮਜ਼ਾ ਆਇਆ?
ਮਜ਼ਾ ਆਇਆ।
ਆਇਆ ਮਜ਼ਾ?
ਆਇਆ ਮਜ਼ਾ।
ਚੰਗਾ, ਐਂ ਗੱਲ ਸੁਣ, ਇਹਨੂੰ ਢਾਹ ਲਾ ਫੜ ਕੇ, ਢਾਹ ਲਾ, ਕੜਛੀ ਰੱਖ ਦੇ, ਇਹਨੂੰ ਫੜ ਕੇ ਢਾਹ ਲਾ, ਗੁਰਬਾਜ, ਢਾਹ ਲਾ ਫੜ ਕੇ ਇਹਨੂੰ, ਢਾਹ ਲਾ, ਢਾਹ ਲਾ।
ਮੈਨੂੰ ਢਾਹ ਆ।
ਢਾਹ ਉਹਨੂੰ, ਚੱਲ ਢਾਹ ਇਹਨੂੰ, ਫੜ ਇਹਨੂੰ, ਦੱਸ ਪਤਾ ਇਹਨੂੰ।
ਤੂੰ ਢਾਹ ਲੇਗਾ ਮੈਨੂੰ? ਆਇਆ ਪਹਿਲਾਂ ਹਲਮ ਲਾ। ਜੋੜਾ ਨਹੀਂ ਫੜਨਾ।
ਧੌਣ ਫੜ, ਧੌਣ, ਗਲ, ਧੌਣ ਫੜ ਦੀ, ਧੌਣ ਫੜ। ਓਏ ਹੋਏ, ਓਏ ਹੋਏ, ਦੇਖੋ ਪੂਰਾ ਕੁਸ਼ਤੀ ਦਾਅ ਪੇਚ ਦੇ ਵਿੱਚ ਪੂਰਾ। ਫੜ, ਫੜ ਇਹਨੂੰ ਫੜ, ਲੰਮਾ ਪਾ, ਗੋਡਾ ਧਰ ਇਹਦੇ, ਗੋਡਾ ਧਰ, ਸਾਹਿਬ ਲੰਮਾ ਪੈ ਜਾ। ਗੋਡਾ ਧਰ ਇਹਦੇ, ਗੋਡਾ, ਗੋਡਾ ਧਰ ਇਹਦੇ। ਲੰਮਾ ਪੈ ਜਾ ਹੇਠਾਂ। ਚੱਲ ਗੋਡਾ ਧਰ ਇਹਦੇ, ਧਰ ਗੋਡਾ, ਰੱਖ ਗੋਡਾ। ਆ ਬਾਜੀ ਪਾ ਦੇ ਸਾਹਿਬ, ਬਾਜੀ ਪਾ ਦੇ। ਇਹ ਆ ਜਿੱਤ ਗਿਆ ਬਈ ਗੁਰਬਾਜ। ਓਏ ਹੋਏ ਹੋਏ। ਪੱਟ, ਥਾਪੀ ਮਾਰ ਦੇ, ਥਾਪੀ। ਅੱਜ ਤੇਰੇ ਹੀ ਸ਼ੇਰ ਦੇ। ਬਾਹਲਾ ਚੁਸਤ ਵਾਲਾ, ਬਾਹਲਾ ਚੁਸਤ।
ਮੈਂ ਤੈਨੂੰ ਉੱਲੂ ਬਣਾਇਆ।
ਕੜਛੀ ਨਹੀਂ ਮਾਰਨੀ ਹੈਗੀ, ਢਾਹ ਫੜ ਕੇ ਇਹਨੂੰ, ਕੜਛੀ ਨਹੀਂ ਮਾਰਨੀ। ਉਹ ਇੱਕ ਹੋਰ ਆ ਗਿਆ ਬੂਟਾ। ਕਹਿ ਬੂਟੇ ਕਿੱਕਲੀ ਪਵਾ ਦਾਂਗੇ। ਬੂਟਾ, ਕਹਿ ਬੂਟੇ ਕਿੱਕਲੀ ਪਵਾ ਦਾਂਗੇ।
ਬੂਟੇ ਕਿੱਕਲੀ ਪਵਾ ਦਾਂਗੇ।
ਸਿਰ ਚ ਨਾ ਮਾਰੇ ਕੜਛੀ, ਇਹਦਾ ਪਤਾ ਕੁਛ।